ਲੋ ਵੀ ਦੋਸਤੋ, ਪਹੁੰਚ ਗਏ ਹਾਂ ਖੇਤ ਤੇ ਅੱਜ ਆਪਾਂ ਤੁਹਾਨੂੰ ਵੀਡੀਓ ਬਣਾਉਣੀ ਆ ਝੋਨੇ ਦੇ ਉੱਤੇ। ਝੋਨੇ ਤੇ ਜਿਹੜੇ ਦੋਸਤ ਭਰਾ ਕਿਸਾਨ ਵੀਰ ਹੁਣ ਸਪਰੇਹਾਂ ਕਰੀ ਜਾਂਦੇ ਆ, ਕੋਈ ਡੋਡੀ ਤੋਂ, ਕੋਈ ਕਾਸੇ ਤੋਂ, ਹੁਣ ਉਹਦਾ ਕੋਈ ਫਾਇਦਾ ਨਹੀਂ, ਪੈਸੇ ਵੇਸਟ ਨੇ, ਕੋਈ ਫਾਇਦਾ ਨਹੀਂ। ਹੁਣ ਸਪਰੇਹਾਂ ਨਾ ਕਰੋ। ਜਦੋਂ ਝੋਨਾ 50 ਤੋਂ 60% ਪੱਕ ਜੇ, ਆਹ ਦੇਖ ਡੋਡੀ ਹਰੇਕ ਦੇ ਆਪਣੀ ਵੀ ਹੈਗੀ ਇਹੋ ਜਿਹੀ ਗੱਲ। ਹੁਣ ਇਹਦੇ ਸਪਰੇਅ ਦਾ ਕੋਈ ਫਾਇਦਾ ਨਹੀਂ ਹੈਗਾ। ਕਾਰਨ ਇਹ ਹੈ ਕਿ ਵੀ ਹੁਣ ਇਹਦੇ 'ਤੇ ਕੋਈ ਦਵਾਈ ਨੇ ਕੰਮ ਨਹੀਂ ਕਰਨਾ। ਜੇ ਤੁਹਾਡੇ ਕਟਰ ਵਗੈਰਾ ਕੋਈ ਹੈਗੀ ਹੈਗੀ ਤੁਹਾਨੂੰ ਲੱਗਦਾ, ਫਿਰ ਤਾਂ ਤੁਸੀਂ ਕੋਈ ਸਿੰਥੈਟਿਕ ਦਵਾਈ ਵਰਤ ਸਕਦੇ ਹੋਗੇ। ਕਿਸੇ ਕਟਰ ਦੀ ਐਤਕੀ ਕੋਈ ਸਮੱਸਿਆ ਹੈ ਨਹੀਂ ਗੀ, ਕਿਸੇ ਦੇ ਪਾਸਿਓਂ ਕੋਈ ਸੁਣਨ 'ਚ ਨਹੀਂ ਆਇਆ ਵੀ ਕਟਰ ਪਈ ਵੀ ਆ ਜਾਂ ਕਾਲਾ ਤੇਲਾ। ਇਹ ਦੋਨਾਂ ਸਪਰੇਆਂ ਹੋ ਚੁੱਕੀਆਂ ਨੇ, ਉਹਦਾ ਵੀ ਕੋਈ ਹੁਣ ਜੇ ਪੈ ਵੀ ਜਾਊ ਤਾਂ ਕਾਲਾ ਤੇਲਾ ਤੁਹਾਡਾ ਵੀ ਬੰਬ ਨਹੀਂ ਛੱਡਦਾ, ਹੁਣ ਡੱਕਾ ਨੁਕਸਾਨ ਨਹੀਂ ਤੁਹਾਡਾ ਕਰਦਾ। 10 ਦਿਨ ਨੂੰ ਝੋਨਾ ਵੱਢਿਆ ਜਾਣਾ। ਐਵੇਂ ਸਪਰੇਹਾਂ ਲੈ ਢੋਲੀਆਂ ਲੈ ਕੇ ਬਾਣਾ ਝੋਨੇ 'ਚ ਨਾ ਵੜੋ, ਨਾ ਫਾਲਤੂ ਖਰਚਾ ਕਰੋ ਅਤੇ ਨਾ ਹੀ ਝੋਨਾ ਖਰਾਬ ਕਰੋ। ਮਿੱਧੇ ਵੀ ਉਹਨੇ ਡੰਡੀਆਂ ਪੈ ਜਾਂਦੀਆਂ ਥੋੜ੍ਹਾ। ਆਹ ਦੇਖੋ ਝੋਨਾ ਜਿਹੜਾ ਰੰਗ ਵਟਾ ਗਿਆ ਉਹਦਾ, ਚੌਲਾਂ ਨੇ ਉਹਦਾ ਰੰਗ ਵਟਾਉਣਾ ਸ਼ੁਰੂ ਕਰਤਾ ਪੱਤਿਆਂ ਨੇ। ਹੁਣ ਜੇ ਤੁਸੀਂ ਸਪਰੇਅ ਕਰੋਗੇ, ਇਹ 'ਤੇ ਡੱਕਾ ਅਸਰ ਨਹੀਂ ਕਿਸੇ ਸਪਰੇਅ ਨੇ ਕਰਨਾ, ਠੀਕ ਹੈ ਨਾ। ਆਹ ਪਨੀਰੀ ਵਾਲੀ ਜਗ੍ਹਾ ਗੀ, ਪਨੀਰੀ ਵਾਲਾ ਥਾਂ ਹਰਾ ਖੜ੍ਹਾ ਗਾ ਆਪਣਾ ਥੋੜ੍ਹਾ ਜਿਹਾ, ਅਤੇ ਦਾਣੇ ਇਹਦੇ ਪੂਰੇ ਪੱਕ ਚੱਲੇ। ਆਪਾਂ ਸਾਰੇ ਝੋਨੇ 'ਤੇ ਇੱਕ ਸਪਰੇਅ ਕੀਤੀ ਆ। ਉਹ ਸਪਰੇਅ ਆਪਾਂ ਕਿਹੜੀ ਕਿਹੜੀ ਕੀਤੀ ਸੀ, ਤੁਹਾਨੂੰ ਇਹ ਵੀ ਦੱਸ ਦਿੰਦੇ ਕਦੋਂ ਕਰੀ ਸੀ। ਸਪਰੇਅ ਆਪਾਂ ਕਰੀ ਸੀ ਜਦੋਂ ਝੋਨੇ ਦੀਆਂ ਮੁੰਜਰਾਂ ਜਿਹੜੀਆਂ ਸੀ ਝੁਕ ਗਈਆਂ ਸੀਗੀਆਂ। ਆ ਜਿਵੇਂ ਹਰੀਆਂ ਮੁੰਜਰਾਂ ਵਿੱਚ ਖੜ੍ਹੀ ਐਂ ਝੁਕ ਗਈਆਂ ਸੀਗੀਆਂ, ਬੂਰ ਝੜ ਗਿਆ ਸੀ, ਉਦੋਂ ਆਪਾਂ ਇੱਕ ਸਪਰੇਅ ਕਰੀ ਸੀ। ਸਪਰੇਅ ਕਰੀ ਸੀ ਆਪਾਂ ਐਗਜ਼ੋਸਟ੍ਰੋਬਿਨ ਪਲੱਸ ਡਾਈਫੈਨਾਕੋਨਾਜ਼ੋਲ। ਇਹ ਅਲੱਗ-ਅਲੱਗ ਨਾਮਾਂ ਨਾਲ ਅਲੱਗ-ਅਲੱਗ ਕੰਪਨੀਆਂ ਦੀ ਆਉਂਦੀ ਹੈਗੀ। ਅਤੇ ਪਲੱਸ ਆਪਾਂ ਪਾਈ ਸੀਗੀ ਨਾਲ ਉਹਦੇ ਕਾਲੇ ਤੇਲੇ ਤੋਂ ਚੈਸ, ਔਰ ਸੁੰਡੀ ਤੋਂ ਆਪਾਂ ਪਾਈ ਸੀਗੀ ਕੋਰਾਜਨ। ਬਸ ਇਹੀ ਆਪਾਂ ਤਿੰਨ ਦਵਾਈਆਂ ਲਾ ਕੇ ਇੱਕ ਸਪਰੇਅ ਆਪਾਂ ਕਰੀ ਆ। ਉਹ ਤੋਂ ਬਾਅਦ ਕੋਈ ਸਪਰੇਅ ਨਹੀਂ ਕਰੀ ਅਤੇ ਨਾ ਉਦੋਂ ਪਹਿਲਾਂ ਕਰੀ ਆ। ਅਤੇ ਬਾਕੀ ਜਿਹੜੀ ਗੱਲ ਰਹੀ ਡੋਡੀ ਦੀ, ਡੋਡੀ ਦੇ ਆਪਣੀ ਵੀ ਹੈਗੀ ਆ, ਲੋਕਾਂ ਦੇ ਵੀ ਹੈਗੀ, ਹੋਰ ਵੀ ਹੈਗੀ, ਸਭ ਦੇ ਆ। ਇਹ ਡੋਡੀ ਸਾਰੇ ਬਾਹਲੀ ਨਹੀਂ ਜਾਂ ਦੇਖੋ, ਜੇ ਤੁਸੀਂ ਕਹੋ ਵੀ ਸਾਰੇ ਆ, ਸਾਰੇ ਨਹੀਂ ਹੈਗੇ, ਜਿੱਥੇ ਜਿੱਥੇ ਹੈਗੀ ਕਿਤੇ ਆ, ਜਿਵੇਂ ਇੱਥੇ ਹੈਗੀ ਹੈਗੀ ਵੀ ਟਾਵੀਂ ਤਾਂ ਹਰੇਕ ਦੇ ਆ, ਦੱਗੀਆਂ ਦੇ ਵਿੱਚ ਆ।
ਪਰ ਇੰਨੀ ਨਹੀਂ ਹੈਗੀ ਵੀ ਜੇ ਹੁਣ ਤੁਸੀਂ ਤੇ ਸਪਰੇਅ ਕਰੋਗੇ ਤਾਂ ਤੁਹਾਨੂੰ ਇਹਦਾ ਕੋਈ ਫਾਇਦਾ ਨਹੀਂ ਹੋਣਾ, ਨੁਕਸਾਨ ਹੀ ਹੋਊਗਾ। ਪਹਿਲਾਂ ਤੁਸੀਂ ਚੌਲ ਮਿੱਧੋਗੇ, ਦੂਸਰਾ ਦਵਾਈ 'ਤੇ ਪੈਸਾ ਖਰਚ ਕਰੋਗੇ, ਤੀਸਰਾ ਜੇ ਤੁਸੀਂ ਤੇਜ਼ ਦਵਾਈ ਪਾਤੀ, ਜਿਹੜੇ ਦਾਣੇ ਤੁਹਾਡੇ ਹੁਣ ਹਰੇ ਨੇ ਉਹਨਾਂ ਨੇ ਕਾਲੇ ਹੋ ਜਾਣਾ, ਦਾਣੇ 'ਤੇ ਵੀ ਅਸਰ ਪਊ। ਇਸ ਲਈ ਹੁਣ ਸਪਰੇਹਾਂ ਤੋਂ ਬਚਿਆ ਜਾਵੇ ਕਿ ਝੋਨਾ ਜ਼ਿਆਦਾ ਟਾਈਮ ਤਾਂ ਹੁਣ ਲੰਘਣਾ। ਉਹ ਦੂਸਰਾ ਹੁਣ ਸਪਰੇਅ ਨੇ ਜਿਹੜੀ ਚੈਸ ਪਾਉਂਗੇ ਜਾਂ ਹੋਰ ਉਹਨੇ ਕੰਮ ਨਹੀਂ ਕਰਨਾ, ਕਿਉਂ ਜਿਹੜੇ ਪੱਤੇ ਆ ਉਹ ਲਾਲ ਹੋ ਚੱਲਿਆ। ਦੇਖੋ ਆਪਣਾ ਝੋਨਾ ਪੱਕੀ ਸਾਰਾ ਲਾਲ ਹੋ ਚੱਲਿਆ, ਤਾਂ ਪੱਤੇ ਸੁੱਕ ਚੱਲੇ ਹੈ ਨਾ, ਇੱਦਾਂ ਸਾਰੇ ਹੀ ਲਾਲ ਹੋ ਗਿਆ ਟੱਕਾ। ਅਤੇ ਇਹੋ ਜਿਹੀ ਗੱਲ ਨਹੀਂ ਹੈਗੀ। ਬਾਕੀ ਆਪਾਂ ਤੇਲੇ ਦੀ ਗੱਲ ਆਹ ਆਪਣੇ ਸਾਵੇਂ ਆਹ ਜਾਮਣਾ ਥੱਲੇ ਇੱਥੇ ਮਾੜਾ ਮੋਟਾ ਜਿਹਾ ਤੇਲਾ ਪਿਆ ਸੀਗਾ, ਇਹ ਉਹਦੇ ਖੜ੍ਹ ਖੁੜ ਗਿਆ। ਬਾਅਦ 'ਚ ਆਪਾਂ ਕੋਈ ਸਪਰੇਅ ਨਹੀਂ ਤੇ ਮਾਰੀ, ਕੁਛ ਨਹੀਂ ਕਰਿਆ, ਇਹਨੇ ਆਪਦੇ ਆਪ ਹੀ। ਹੁਣ ਮਸ਼ੀਨ ਹੀ ਇਹਨੂੰ ਠੀਕ ਕਰੂਗੀ ਕੰਬਾਈਨ। ਇਸ ਲਈ ਹੁਣ ਜ਼ਿਆਦਾ ਸਪਰੇਹਾਂ ਵੱਲ ਨਾ ਜਾਓ। ਹੁਣ ਜੇ ਜ਼ਰੂਰ ਲੋੜ ਧਿਆਨ ਦੇਣਾ ਤਾਂ ਪਾਣੀ ਦਾ ਦਿਓ। ਜੇ ਤੁਸੀਂ ਰੌਣੀ ਉਹੀ ਰੱਖਦੇ ਹੋਗੇ ਕਣਕ ਬੀਜਣ ਵੇਲੇ, ਤਾਂ ਜਿਹੜੇ ਵਾਹਨ ਨੂੰ ਤੁਸੀਂ ਪਾਣੀ ਲਾਉਂਦੇ ਉਹਨੂੰ ਭਰ ਕੇ ਲਾਓ, ਤਾਂ ਕਿ ਆਪਾਂ ਨੂੰ ਕਣਕ ਬੀਜਣ ਵੇਲੇ ਵਾਹਣ ਸੁੱਕਾ ਨਾ ਰਹੇ, ਸੋਕਾ ਨਾ। ਜਾਂ ਫਿਰ ਤੁਸੀਂ ਕਣਕ ਨੂੰ ਰਮਾ ਕੇ ਰੌਣੀ ਕਰਕੇ ਕਣਕ ਬੀਜਦੇ ਹੋ, ਫਿਰ ਤੁਸੀਂ ਇਹਨੂੰ ਸੁਕਾ ਸੁਕਾ ਕੇ ਪਾਣੀ ਲਾਓ, ਫਿਰ ਕੋਈ ਦਿੱਕਤ ਨਹੀਂ। ਸੁਕਾ ਕੇ ਪਾਣੀ ਲਾਓਗੇ ਉਹਦੇ ਨਾਲ ਵੀ ਡੋਡੀ ਦੀ ਸਮੱਸਿਆ ਜਿਹੜੀ ਘੱਟ ਆਉਂਦੀ ਹੈ। ਜ਼ਿਆਦਾ ਪਾਣੀ ਖੜ੍ਹਾ ਨਾ ਰੱਖੋ। ਹੁਣ ਮੈਂ ਜਿਹੜੇ ਵੀ ਟਾਕੇ 'ਚ ਪਾਣੀ ਛੱਡਦਾ, ਤੀਜੇ ਚੌਥੇ ਪੰਜਵੇਂ ਦਿਨ ਤੱਕ ਵਾਰੀ ਆਉਂਦੀ ਉਹਦੀ, 5 ਦਿਨਾਂ ਤੱਕ ਵਾਹਣ ਪੂਰਾ ਸੁੱਕ ਜਾਂਦਾ। ਹੋਰ ਕੋਈ ਸਪਰੇਅ ਦੀ ਕਿਸੇ ਤਰ੍ਹਾਂ ਦੀ ਕੋਈ ਕਿਸੇ ਚੀਜ਼ ਦੀ ਜ਼ਰੂਰਤ ਨਹੀਂ, ਕਿਸੇ ਚੀਜ਼ ਦੀ ਕੋਈ ਲੋੜ ਨਹੀਂ ਹੈਗੀ। ਐਵੇਂ ਦੁਕਾਨਾਂ ਦਾ ਮਗਰ ਮਗਰ ਲੱਗ ਕੇ, ਕੰਪਨੀਆਂ ਦੇ ਮਗਰ ਲੱਗ ਕੇ ਪੈਸਾ ਨਾ ਖਰਾਬ ਕਰੋ। ਆਹ ਦੇਖ ਲਓ, ਆਹ ਹੁਣ ਚੌਲ ਤਾਹਾਂ ਤੋਂ ਪੂਰੇ ਪੱਤੇ ਸੁੱਕਣ ਲੱਗ ਗਏ। ਆਹ ਦੇਖੋ, ਜੇ ਤੁਸੀਂ ਇਹਨਾਂ 'ਤੇ ਚੈਸ ਪਾਓਗੇ ਜਾਂ ਕੋਈ ਹੋਰ ਦਵਾਈ ਕਰੋਗੇ ਤਾਂ ਕੋਈ ਅਸਰ ਨਹੀਂ ਕਰਦੀ। ਦਵਾਈ ਵੀ ਉਦੋਂ ਹੀ ਅਸਰ ਕਰਦੀ ਹੈਗੀ ਜਦੋਂ ਚੌਲਾਂ ਦੇ ਵਿੱਚ, ਪੌਦੇ ਦੇ ਵਿੱਚ ਸਹਿਣਸ਼ੀਲਤਾ ਹੋਵੇ ਦਵਾਈ ਨੂੰ ਵਿੱਚ ਰਚਾਉਣ ਦੀ। ਜਦੋਂ ਉਹਦਾ ਟਿਸ਼ੂ ਹੀ ਸੁੱਕ ਚੁੱਕੇ ਨੇ, ਪੱਤਿਆਂ ਦੇ ਟਿਸ਼ੂ ਸੁੱਕਣੇ ਸ਼ੁਰੂ ਹੋ ਗਏ, ਫਿਰ ਦਵਾਈ ਨੇ ਕੀ ਅਸਰ ਕਰਨਾ ਗਾ। ਹੁਣ ਆਹ ਪੱਤਾ ਦੇਖ, ਆਹ ਪੂਰਾ ਸੁੱਕ ਚੱਲਿਆ। ਜੇ ਤੁਸੀਂ ਇਹ 'ਤੇ ਦਵਾਈ, ਤੁਸੀਂ ਇਹਨੂੰ ਦਵਾਈ ਦੇ ਵਿੱਚ ਡੁਬੋ ਵੀ ਦਿਓ ਤਾਂ ਵੀ ਹਰਾ ਨਹੀਂ। ਇਸ ਲਈ ਫਾਲਤੂ ਖਰਚੇ ਦਾ ਕੋਈ ਫਾਇਦਾ ਨਹੀਂ। ਇੱਕ ਸਪਰੇਅ ਕਰੀ ਹੈ, ਇੱਕ ਸਪਰੇਅ ਆਪਾਂ ਪਿਛਲੇ ਸਾਲ ਕਰੀ ਸੀਗੀ, ਝੋਨਾ ਪਿਛਲੇ ਸਾਲ ਪੂਰਾ ਟੌਪ ਦਾ ਨਿਕਲਿਆ ਸੀ ਆਪਣਾ। ਇਸ ਸਾਲ ਵੀ ਆਪਾਂ ਇੱਕ ਸਪਰੇਅ ਕਰੀ ਆ। ਆਹ ਦੇਖੋ, ਆਹ ਪੀਲੀ ਹਲਦੀ ਆ, ਇੱਕ ਬੂਝੇ ਨੂੰ ਪੂਰੀ ਆ। ਆਹ ਦੇਖ, ਇੱਕ ਬੂਝਾਂ ਤੇ ਤੁਹਾਨੂੰ ਝਾੜ ਕੇ ਦਿਖਾਉਂਦਾ।
ਆਹ ਦੇਖ ਕਿਵੇਂ ਉੱਡਦੀ ਹੈ, ਹੈ ਨਾ। ਹੁਣ ਜੇ ਤੁਸੀਂ ਕਹੋ ਕਿ ਮੈਂ ਇਹਨੂੰ ਦੇਖ ਕੇ ਸਾਰੇ ਤੇ ਸਪਰੇਅ ਕਰਦੇ ਹਾਂ, ਆਹ ਬਾਕੀ ਸਾਰੇ ਇਹਦੇ ਨਾਲ ਨਾਲ ਜਿੰਨੇ ਵੀ ਚੌਲ ਆ ਬਹੁਤ ਵਧੀਆ ਨੇ। ਤੇ ਇੱਕ ਬੁੱਝੇ ਨੂੰ ਹੁਣ ਮੈਂ ਇੱਕ ਬੁੱਝੇ ਖਾਤਰ ਸਾਰੇ ਝੋਨੇ 'ਤੇ ਸਪਰੇਅ ਕਰਨ ਭੱਜਣਾ, ਇਹਦਾ ਠੀਕ ਹੋਣ ਨਹੀਂ ਲੱਗੀ। ਜੇ ਤੁਸੀਂ ਕਹੋਗੇ ਹੁਣ ਆਹ ਡੋਡੀ ਆ ਜਿਹੜੀ, ਵੀ ਜਿਹਦਾ ਦਾਣਾ ਬਣ ਜੂ ਦੁਬਾਰੇ, ਆਹ ਡੋਡੀ ਆ, ਇਹਦਾ ਦਾਣਾ ਬਣ ਜੂ? ਨਹੀਂ ਬਣਦਾ, ਕਦੇ ਵੀ ਨਹੀਂ ਬਣਦਾ। ਆਹ ਦੇਖ, ਇਹਦਾ ਹੁਣ ਇਹਨੂੰ ਇੱਦਾਂ ਹੀ ਰਹਿਣਾ ਜਿਹਨੂੰ ਪੈ ਗਈ। ਇਹ ਹੈਗੀ ਆ ਸਮੱਸਿਆ ਹਰੇਕ ਦੀ ਆ, ਕੋਈ ਬੰਦਾ ਨਹੀਂ ਕਹਿ ਸਕਦਾ ਵੀ ਮੇਰੇ ਘੱਟ ਆ, ਹੈ ਨਹੀਂ ਗੀ। ਹਾਂ, ਘੱਟ ਜਾਂ ਵੱਧ ਹੋ ਸਕਦੀ। ਬਸ ਇਹਦਾ ਹੁਣ ਇੱਕ ਹੀ ਹੱਲ ਆ, ਪਾਣੀ ਸੁਕਾ ਸੁਕਾ ਕੇ ਲਾ ਦਿਓ। ਉਹ ਜੇ ਤੁਸੀਂ ਰੌਣੀ ਕਣਕ ਵਾਲੀ ਰੱਖਦੇ ਹੋ, ਕਣਕ ਵੇਲੇ ਝੋਨੇ ਵਾਲੀ ਵੀ, ਫਿਰ ਤੁਸੀਂ ਜਿਹੜੇ ਵਾਹਣ ਨੂੰ ਪਾਣੀ ਲਾਉਣਾ ਉਹਨੂੰ ਪੂਰਾ ਭਰ ਕੇ ਲਾਓ, ਉਹਦੇ ਕੋਈ ਡੱਬ ਨਾ ਰਹੇ। ਬਸ ਇਹੀ ਹੈਗਾ ਹੁਣ। ਬਾਕੀ ਸਪਰੇਹਾਂ ਕਰਨੀਆਂ, ਹੁਣ ਤੁਸੀਂ ਆਪਦਾ ਧਿਆਨ ਮੋੜ ਲਓ, ਐਵੇਂ ਨਾ ਰੀਸੋ ਰੀਸ ਸਪਰੇਹਾਂ ਕਰੀ ਜਾਓ, ਕੋਈ ਫਾਇਦਾ ਨਹੀਂ ਗਾ। ਪਹਿਲਾਂ ਅਸੀਂ ਤਿੰਨ ਤਿੰਨ ਸਪਰੇਹਾਂ ਕਰਦੇ ਸੀ, ਫਿਰ ਅਸੀਂ ਦੋ ਲੱਗ ਗਏ ਕਰਨ, ਹੁਣ ਅਸੀਂ ਇੱਕ 'ਤੇ ਆਏ ਹੋਏ ਹਾਂ। ਪਹਿਲੀ ਮੰਗੋਲੇ 'ਤੇ ਕਰਦੇ ਹੁੰਦੇ ਸੀ, ਦੂਸਰੀ ਅਸੀਂ ਉਦੋਂ ਬਾਅਦ ਜਿਵੇਂ ਤੁਹਾਨੂੰ ਦੱਸਿਆ ਹੈਗਾ, ਜਦੋਂ ਬੱਲੀਆਂ ਮੋੜ ਜਾਂਦਾ ਉਦੋਂ ਕਰਦੇ ਸੀ, ਤੀਜੀ ਜਿਵੇਂ ਹੁਣ ਇਹੋ ਜਿਹਾ ਹੋ ਗਿਆ ਝੋਨਾ ਉਦੋਂ ਚੱਕ ਕੇ ਢੋਲੀਆਂ ਤੁਰ ਪੈਂਦੇ ਸੀ। ਹਾਂ, 40-50 ਹਜ਼ਾਰ ਦੀ ਸਪਰੇਅ ਜ਼ਰੂਰ ਪਾ ਦਿੰਦੇ ਸੀਗੇ, ਪਰ ਕਦੇ ਚੌਲਾਂ ਦਾ ਫਰਕ ਨਹੀਂ ਸੀ ਪਿਆ। ਹੁਣ ਅਸੀਂ 40-50 ਹਜ਼ਾਰ ਦੀ ਸਪਰੇਅ ਨਹੀਂ ਪਾਉਂਦੇ, ਪਰ ਝੋਨਾ ਵੱਧ ਨਿਕਲਦਾ। ਪਿਛਲੇ ਸਾਲ ਵੀ ਆਪਣਾ ਰਿਕਾਰਡ ਸੀਗਾ, ਪੂਰਾ ਵਧੀਆ ਟੌਪ ਦੇ ਚੌਲ ਨਿਕਲੇ ਨੇ। ਤੇ ਇਸ ਸਾਲ ਵੀ ਮਾਲਕ ਸੁੱਖ ਰੱਖੇ, ਬਾਕੀ ਪਤਾ ਲੱਗ ਜੂ ਕਿਵੇਂ। ਨਜਾਇਜ਼ ਖਰਚਾ ਵੀ ਨਾ ਕਰੋ। ਜਿਵੇਂ ਹੁਣ ਆਹ ਪੱਤੇ ਸੁੱਕ ਚੁੱਕੇ ਆ, ਇਹਦਾ ਹੁਣ ਕੀ ਫਾਇਦਾ ਹੈਗਾ ਸਪਰੇਹਾਂ ਦਾ ਇਹਨਾਂ, ਇਹ ਹਰੇ ਥੋੜ੍ਹੀ ਹੋਣਗੇ। ਆਹ ਜਿੱਥੇ ਹੈਗੀ ਆ, ਹੈਗੀ ਆ, ਆਹ ਦੇਖੋ। ਜਿੱਥੇ ਨਹੀਂ ਹੈਗੀ, ਨਹੀਂ ਹੈਗੀ, ਆਹ ਬਾਕੀ ਹੈ ਨਹੀਂ। ਹੁਣ ਜੇ ਮੈਂ ਇੱਕ ਵਾਰ ਦੋ ਬੂਝਿਆਂ ਨੂੰ ਹੋਏ, ਕਿਤੇ ਵੀ ਹੈ ਨਹੀਂ ਦਿਖਾ। ਨਹੀਂ, ਹੁਣ ਡਰੋ ਨਾ, ਘਬਰਾਓ ਨਾ, ਹੁਣ ਸਪਰੇਹਾਂ ਦਾ ਟਾਈਮ ਗਿਆ। ਹੁਣ ਤੁਸੀਂ ਬਸ ਪਾਣੀ 'ਤੇ ਧਿਆਨ ਰੱਖ ਲਓ ਉਹਦਾ, ਜਿਹੋ ਜਿਹਾ ਤੁਹਾਡਾ ਵਾਹਣ ਉਹਦੇ ਹਿਸਾਬ ਨਾਲ ਪਾਣੀ ਲਾਈ ਚੱਲੋ, ਕਿਉਂਕਿ ਜਿਹੜਾ ਦਾਣੇ ਹਰੇ ਨੇ ਜਿਵੇਂ ਆਹ ਜਾਂ ਦੁੱਧ ਹੈਗਾ ਜਾਂ ਇਹਨਾਂ ਨੇ ਪੱਕਣਾ, ਇਹਨਾਂ ਦਾ ਜਿਹੜਾ ਵਜਨ ਆ ਹੁਣ ਪਾਣੀ ਨਾਲ ਬਣਨਾ, ਸੋਕਾ ਨਾ ਲਵਾਓ, ਵਾਹਣ ਨੂੰ ਸੋਕਾ ਨਾ ਲੱਗਣ ਦਿਓ, ਪਾਣੀ ਲਵਾਈ ਚੱਲੋ। 5 ਦਿਨਾਂ ਬਾਅਦ, 6 ਦਿਨਾਂ ਬਾਅਦ ਪਾਣੀ ਲਾਓ, ਜਿਹੜਾ ਵਾਹਣ ਨੂੰ ਪਾਣੀ ਲਾਉਣਾ ਪੂਰਾ ਭਰ ਕੇ ਲਾਓ। ਬਸ ਇਹੀ ਆ, ਹੋਰ ਖਿਆਲ ਰੱਖਣ ਦੀ ਲੋੜ, ਬਾਕੀ ਕੁਛ ਕਰਨ ਦੀ ਜ਼ਰੂਰਤ ਨਹੀਂ। ਪਰਮਾਤਮਾ ਮਿਹਰ ਕਰੇ, ਝੋਨੇ ਵਧੀਆ ਨਿਕਲਣ। ਇਹ ਡੋਡੀ ਡਾਡੀ ਇਹੋ ਜਿਹੀਆਂ ਮਾਰਾਂ ਪੈਂਦੀਆਂ ਰਹਿੰਦੀਆਂ ਕਿਸਾਨਾਂ ਦੇ ਉੱਤੇ। ਠੀਕ ਆ ਕਿਸਾਨ ਦੋਸਤੋ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਆਪਣੇ ਰਾਜੂ ਬਾਬਾ ਪੇਜ ਨੂੰ ਵੀ ਫੋਲੋ ਕਰੋ। ਧੰਨਵਾਦ ਵੀਰੇ।